ਅਸੀਂ ਪਾਪੀ ਅਪਰਾਧੀ ਗੁਣੇਗਾਰ ਹਾਂ, ਪਾਪੀ ਅਪਰਾਧੀ ਗੁਣੇਗਾਰ ਹਾਂ, ਤੂੰ ਮਿਹਰ ਦੀ ਨਜ਼ਰ ਮਾਰਦੀ। ਅਸੀਂ ਚੱਲ ਕੇ ਦੁਆਰੇ ਤੇਰੇ ਆਏ ਆਂ, ਦੇਖੀ ਨਾ ਕਿਤੇ ਫਟਕਾਰ ਦੀ। ਹਾਂ, ਚੱਲ ਕੇ ਦੁਆਰੇ ਤੇਰੇ ਆਏ ਹਾਂ, ਦੇਖੀ ਨਾ ਕਿਤੇ ਫਟਕਾਰ ਦੀ। ਅਸੀਂ ਪਾਪੀ ਅਪਰਾਧੀ
ਗੁਣੇਗਾਰ ਹਾਂ, ਪਾਪੀ ਅਪਰਾਧੀ ਗੁਣੇਗਾਰ ਹਾਂ।
ਅਸੀਂ ਪਾਪੀ ਅਪਰਾਧੀ ਗੁਣੇਗਾਰ ਹਾਂ, ਤੂੰ ਮਿਹਰ ਦੀ ਨਜ਼ਰ ਮਾਰਦੀ। ਅਸੀਂ ਚੱਲ ਕੇ ਦੁਆਰੇ ਤੇਰੇ ਆਏ ਆਂ, ਦੇਖੀ ਨਾ ਕਿਤੇ ਫਟਕਾਰ ਦੀ।
ਹਾਏ,
ਚੱਲ ਕੇ ਦੁਆਰੇ ਤੇਰੇ ਆਏ ਆਂ, ਦੇਖੀ ਨਾ ਕਿਤੇ ਫਟਕਾਰ
ਦੀ।
ਅਸੀਂ ਪਾਪੀ ਅਪਰਾਧੀ ਗੁਣੇਗਾਰ ਹਾਂ।